ਹਾਂਜੀ ਪਿਆਰਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ YouTube ਦੇ ਇਸ ਪਲੇਟਫਾਰਮ ਤੇ। ਪੰਜਾਬੀ ਵਿਆਕਰਨ ਦੇ ਮਹੱਤਵਪੂਰਨ ਪ੍ਰਸ਼ਨਾਂ ਦੇ ਨਾਲ ਇੱਕ ਵਾਰ ਮੈਂ ਫਿਰ ਤੋਂ ਹਾਜ਼ਰ ਹਾਂ। ਇਹ ਸਵਾਲ ETT 5994 ਵਾਸਤੇ ਮੁੱਖ ਰੱਖ ਕੇ ਪੇਪਰ ਨੂੰ ਬਣਾਏ ਹਨ। ਇਸ ਤੋਂ ਇਲਾਵਾ PS TET, master cadre ਤੇ ਹੋਰ ਜਿੰਨੇ ਵੀ ਪੇਪਰ ਨੇ, ਕੰਪੀਟੀਸ਼ਨ ਐਗਜ਼ਾਮਸ, ਉਹਨਾਂ ਸਾਰਿਆਂ ਵਾਸਤੇ ਇਹ ਸਵਾਲ ਬਹੁਤ ਜ਼ਰੂਰੀ ਨੇ। ਮਹੱਤਵਪੂਰਨ ਪ੍ਰਸ਼ਨ ਵਿਆਕਰਨ ਭਾਗ ਦੇ। ਜਿੰਨਾ ਚਿਰ ਸਿਲੇਬਸ ਨਹੀਂ ਆ ਜਾਂਦਾ, ਓਨਾ ਚਿਰ ਇਹ ਚੱਲਣਗੇ। ਸਿਲੇਬਸ ਤੋਂ ਬਾਅਦ ਫਿਰ ਆਪਾਂ ਕਲਾਸ ਦੇ ਵਿੱਚ ਅਪਡੇਸ਼ਨ ਕਰਾਂਗੇ। ਲਗਾਤਾਰ ਕਲਾਸਾਂ ਚੱਲ ਰਹੀਆਂ, ਬਣੇ ਰਹੋ। ਨਵੇਂ ਨੇ ਸੱਜਣ ਜਿਹੜੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕੰਟੈਂਟ ਪਸੰਦ ਆ ਰਿਹਾ, ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਕਰ ਲਿਓ ਅੱਗੇ ਤੋਂ ਵੀ। ਤੇ ਇੱਕ ਦੋ ਦਿਨਾਂ 'ਚ ਅਖੰਡੀ ਧੁਨੀਆਂ ਦੀ ਥਿਊਰੀ ਦੀ। ਹਾਂਜੀ, ਤੋ ਅਸੀਂ ਸ਼ੁਰੂ ਕਰਾਂਗੇ ਪੰਜਾਬੀ ਵਿਆਕਰਨ ਦੇ ਮਹੱਤਵਪੂਰਨ ਪ੍ਰਸ਼ਨਾਂ ਦੀ ਕਲਾਸ ਦਾ ਅੱਜ ਦਾ ਪਹਿਲਾ ਸਵਾਲ। ਪਹਿਲਾ ਸਵਾਲ ਹੈ ਕਿ ਵਿਆਕਰਨ ਸੰਬੰਧੀ ਸਹੀ ਤੱਥ ਦੱਸਣਾ ਜੀ। ਹਰ ਭਾਸ਼ਾ ਦਾ ਆਪਣਾ ਵਿਆਕਰਨ ਹੁੰਦਾ ਹੈ। ਵਿਆਕਰਨ ਦੇ ਨੇਮ ਭਾਸ਼ਾ ਦੇ ਅੰਦਰੋਂ ਲੱਭੇ ਜਾਂਦੇ ਹਨ। ਭਾਸ਼ਾ ਨੂੰ ਲਿਖਣ, ਬੋਲਣ ਅਤੇ ਸਿੱਖਣ ਦੇ ਨਿਯਮਾਂ ਨੂੰ ਵਿਆਕਰਨ ਆਖਦੇ ਹਨ। ਇੱਕ ਗੱਲ ਜ਼ਰੂਰ ਹੈ ਕਿ ਕਲਾਸ ਸਾਰੀ ਜ਼ਰੂਰ ਦੇਖਿਆ ਕਰੋ, ਵਿੱਚੋਂ ਛੱਡੋਗੇ ਕਲਾਸ ਤਾਂ ਫਿਰ ਤੁਹਾਡਾ ਬਹੁਤ ਕੁਝ ਮਿਸ ਹੋ ਜਾਂਦਾ, ਕਈ ਸਵਾਲ ਬਹੁਤ ਇੰਪੋਰਟੈਂਟ ਹੁੰਦੇ। ਵਿਆਕਰਨ ਬਾਰੇ ਸਹੀ ਤੱਥ ਦੱਸਣਾ ਜੀ ਤੁਸੀਂ ਕੀ ਹੈ। ਹਰ ਭਾਸ਼ਾ ਦਾ ਆਪਣਾ ਵਿਆਕਰਨ ਹੁੰਦਾ, ਬਿਲਕੁਲ ਹੁੰਦਾ, ਮੈਨੂੰ ਇਹ ਠੀਕ ਲੱਗਿਆ। ਭਾਸ਼ਾ ਦੇ ਅੰਦਰੋਂ ਨੇਮ ਲੱਭੇ ਜਾਂਦੇ, ਬਿਲਕੁਲ ਲੱਭੇ ਜਾਂਦੇ, ਅੰਦਰੋਂ ਲੱਭੇ ਜਾਂਦੇ। ਭਾਸ਼ਾ ਨੂੰ ਲਿਖਣ, ਬੋਲਣ, ਸਿੱਖਣ ਦੇ ਨਿਯਮਾਂ ਨੂੰ ਵਿਆਕਰਨ, ਬਿਲਕੁਲ ਠੀਕ ਹੈ। ਤੋ ਸੱਸਾ ਆਪਸ਼ਨ ਬਿਲਕੁਲ ਰਾਈਟ ਹੈ, ਸਾਰੇ ਠੀਕ ਨੇ ਸੱਸਾ ਆਪਸ਼ਨ। ਤੋਂ ਪਹਿਲਾ ਸਵਾਲ ਸਾਡਾ ਬਿਲਕੁਲ ਠੀਕ ਹੈ। ਦੂਜਾ ਸਵਾਲ, ਵਿਆਕਰਨ ਦਾ ਭਾਗ ਨਹੀਂ ਹੈ ਧੁਨੀ, ਵਾਕ, ਰੂਪ ਜਾਂ ਭਾਸ਼ਾ, ਇਹਨਾਂ ਚੋਂ ਕਿਹੜਾ ਠੀਕ ਹੈ? ਬਹੁਤ ਸੌਖਾ ਸਵਾਲ, ਅੱਖਾਂ ਬੰਦ ਕਰਕੇ ਉੱਤਰ ਦੇ ਸਕਦੇ ਹੋ। ਵਿਆਕਰਨ ਦਾ ਭਾਗ ਨਹੀਂ ਹੈ ਧੁਨੀ, ਵਾਕ, ਰੂਪ ਜਾਂ ਭਾਸ਼ਾ। ਧੁਨੀ ਤਾਂ ਹੈ, ਵਾਕ ਵੀ ਹੈ, ਰੂਪ ਕੀ ਹੁੰਦਾ ਹੁਣ? ਭਾਸ਼ਾ ਭਾਸ਼ਾ ਨਹੀਂ ਹੈ, ਤਾਂ ਫਿਰ ਰੂਪ ਕੀ ਹੈ? ਰੂਪ ਹੁੰਦਾ ਸ਼ਬਦ ਬੋਧ, ਜਿਹਨੂੰ ਰੂਪ ਵਿਗਿਆਨ ਬੋਲਦੇ ਆ। ਸ਼ਬਦ ਬੋਧ, ਸ਼ਬਦ ਵਿਗਿਆਨ, ਠੀਕ ਹੈ। ਤਾਂ ਰੂਪ ਵੀ ਹੈ, it means ਸੱਸਾ ਨਹੀਂ ਹੈ, ਤਾਂ ਸੱਸਾ ਆਪਸ਼ਨ ਇਹਦੀ ਬਿਲਕੁਲ ਠੀਕ ਹੈ, ਉਹਨਾਂ ਨੇ ਨਹੀਂ ਪੁੱਛਿਆ। ਸਵਾਲ ਨੰਬਰ 3, ਗੋਲ ਸਵਰ ਕਿਹੜਾ ਨਹੀਂ ਹੈ? ਊੜੇ ਦੁਲੈਂਕੜੇ ਊ, ਈੜੀ ਲਾ ਈੜੀ ਬਿਹਾਰੀ ਈ, ਊੜੇ ਊੜੇ ਔਂਕੜ, ਊੜੇ ਔਂਕੜ ਤੇ ਐੜੇ ਕਨੌੜਾ, ਔ ਓ ਊ। ਤੇ ਉਹਨਾਂ ਨੇ ਪੁੱਛਿਆ ਗੋਲ ਸਵਰ ਕਿਹੜਾ ਨਹੀਂ ਹੈ? ਤੋ ਈੜੀ ਹੀ ਨਹੀਂ ਹੈ, ਬਾਕੀ ਤਿੰਨੇ ਹਨ। ਯਾਦ ਰੱਖ ਲਓ ਇਹ ਗੋਲ ਸਵਰ ਤੇ ਅਗੋਲ ਸਵਰ ਦਾ ਫਰਕ। 4 ਗੋਲ ਨੇ ਤੇ ਬਾਕੀ 6 ਅਗੋਲ ਨੇ ਜਾਂ ਗੁਲਾਈ ਰਹਿਤ ਹਨ। ਇਹ ਤੁਸੀਂ ਆਪ ਦੇਖ ਲਓ ਕਿਹੜਾ ਹੈ। ਈੜੀ ਬਿਹਾਰੀ ਈ ਗੋਲ ਨਹੀਂ ਹੈ। ਸਵਾਲ ਨੰਬਰ 4, ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਹੀਂ ਹੁੰਦਾ, ਸਾਰਥਕ, ਨਿਰਾਰਥਕ, ਬਹੁਅਰਥਕ, ਸਮਾਨ ਅਰਥ। ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਹੀਂ ਹੁੰਦਾ, ਮਾਫ ਕਰਨਾ, ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਹੁੰਦਾ ਹੈ, ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਹੁੰਦਾ ਹੈ ਉਹ ਹੁੰਦੇ ਨੇ ਸਾਰਥਕ। ਊੜਾ ਬਿਲਕੁਲ ਠੀਕ ਹੈ, ਚੌਥੇ ਦਾ ਊੜਾ। ਸਵਾਲ ਨੰਬਰ 5, ਜਿਹੜੀ ਜ਼ਮੀਨ ਉਪਜਾਊ ਨਾ ਹੋਵੇ, ਉਪਜਾਊ ਨਾ ਹੋਵੇ, ਕੱਲਰ, ਬੰਜਰ, ਰੱਕੜ, ਇਹਨਾਂ ਚੋਂ ਕੋਈ ਠੀਕ ਨਹੀਂ। ਜਿਹੜੀ ਜ਼ਮੀਨ ਉਪਜਾਊ ਨਾ ਹੋਵੇ ਉਸ ਨੂੰ ਕੀ ਕਹਿੰਦੇ? ਉਹਨੂੰ ਕਹਿੰਦੇ ਬੰਜਰ ਜ਼ਮੀਨ। ਬੰਜਰ ਜ਼ਮੀਨ ਜਿਹਦੇ ਵਿੱਚ ਫਸਲ ਆਦਿ ਭਰਪੂਰ ਪੈਦਾਵਾਰ ਨਾ ਹੋਵੇ। ਸਵਾਲ ਨੰਬਰ 6, ਹੇਠ ਲਿਖਿਆਂ ਵਿੱਚੋਂ ਕਿਹੜੀ ਸ਼ਬਦ ਸ਼੍ਰੇਣੀ ਨਹੀਂ ਹੈ? ਟੋਟਲ ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ? 8। ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਉਹਨਾਂ ਵਿੱਚੋਂ ਕਿਹੜੀ ਨਹੀਂ ਹੈ? ਪੜਨਾਮ ਹੈ, ਸੰਬੰਧਕ ਹੈ, ਵਿਸਮਿਕ ਹੈ, ਵਾਕ ਨਹੀਂ ਹੈ। ਤੋ ਊੜਾ ਛੇਵੇਂ ਦਾ ਬਿਲਕੁਲ ਠੀਕ ਹੈ। ਸਵਾਲ ਨੰਬਰ 7, ਵਿਕਾਰੀ ਸ਼ਬਦ ਸ਼੍ਰੇਣੀ ਕਿਹੜੀ ਹੈ? ਉਹ ਸ਼ਬਦ ਸ਼੍ਰੇਣੀ ਜਿਹਦੇ ਵਿੱਚ ਚੇਂਜ ਆ ਜਾਂਦਾ, ਜਿਹਦੇ ਵਿੱਚ ਵਿਕਾਰ ਆ ਜਾਂਦਾ, ਜਿਹੜਾ ਰੂਪ ਬਦਲ ਲੈਂਦੀ ਉਹਨੂੰ ਵਿਕਾਰੀ ਕਹਿੰਦੇ ਆ। ਤੋ ਨਾਮ, ਪੜਨਾਮ, ਵਿਸ਼ੇਸ਼ਣ ਸਾਰੀਆਂ। ਯਾਦ ਰੱਖੋ 8 ਸ਼ਬਦ ਸ਼੍ਰੇਣੀਆਂ ਦੇ ਵਿੱਚੋਂ 4 ਵਿਕਾਰੀ ਹੈ, 4 ਅਵਿਕਾਰੀ ਹੈ। ਜਿਹੜੀਆਂ 4 ਅਵਿਕਾਰੀ ਹੈ ਉਹਦੇ ਵਿੱਚ ਇੱਕ ਤਾਂ ਹੈ ਕਿਰਿਆ ਵਿਸ਼ੇਸ਼ਣ, ਠੀਕ ਹੈ, ਇੱਕ ਹੈ ਸੰਬੰਧਕ, ਇੱਕ ਹੈ ਯੋਜਕ, ਇੱਕ ਹੈ ਵਿਸਮਿਕ, ਠੀਕ ਹੈ। ਬਾਕੀ ਸਾਰੀਆਂ ਵਿਕਾਰੀ ਨੇ, ਨਾਮ ਵੀ, ਪੜਨਾਮ ਵੀ, ਵਿਸ਼ੇਸ਼ਣ ਵੀ। It means ਸੱਸਾ ਆਪਸ਼ਨ ਬਿਲਕੁਲ ਠੀਕ ਹੈ, ਸਾਰੀਆਂ ਹੀ। ਸਵਾਲ ਨੰਬਰ 8, ਅਰਥ ਦੇ ਪੱਖ ਤੋਂ ਨਾਮ ਕਿੰਨੀ ਪ੍ਰਕਾਰ ਦੇ? 5, 6, 8 ਜਾਂ 4? ਅਰਥ ਦੇ ਪੱਖ ਤੋਂ, ਮੀਨਿੰਗ ਦੇ ਪੱਖ ਤੋਂ ਦੱਸਣਾ ਹੈ ਤੁਸੀਂ ਨਾਮ ਕਿੰਨੀ ਪ੍ਰਕਾਰ ਦੇ ਹੈ। 5, 6, 8, 4, ਇਹ 5 ਪ੍ਰਕਾਰ ਦੇ ਹੁੰਦੇ ਆ। ਆਮ ਨਾਮ, ਖਾਸ ਨਾਮ, ਵਸਤੂਵਾਚਕ, ਸਮੂਹਵਾਚਕ ਤੇ ਭਾਵਵਾਚਕ। ਸਵਾਲ ਨੰਬਰ 9, ਟਿੱਪੀ ਦੀ ਵਰਤੋਂ ਕਿੱਥੇ ਹੁੰਦੀ ਹੈ? ਲਾਂ ਦੇ ਨਾਲ, ਦੁਲਾਵਾਂ ਦੇ ਨਾਲ, ਬਿਹਾਰੀ ਦੇ ਨਾਲ, ਮੁਕਤੇ ਦੇ ਨਾਲ। ਟਿੱਪੀ ਦੀ ਵਰਤੋਂ ਕਿੱਥੇ ਹੁੰਦੀ ਹੈ? ਟਿੱਪੀ ਤੇ ਬਿੰਦੀ ਯਾਦ ਰੱਖਿਓ ਜੀ, ਟਿੱਪੀ ਅਤੇ ਬਿੰਦੀ ਦੋ ਨਾਸਕੀ ਲਗਾ ਅੱਖਰ ਨੇ, ਦੋ ਨਾਸਕੀ ਨੱਕ 'ਚ ਆਵਾਜ਼ ਕਰ ਦਿੰਦੇ ਆ। ਇਹਨਾਂ ਦੀ ਵਰਤੋਂ ਨਾਲ ਤੁਸੀਂ ਦੱਸਣਾ ਵੀ ਟਿੱਪੀ ਦੀ ਵਰਤੋਂ ਇਹਨਾਂ 'ਚ ਕਿੱਥੇ ਹੁੰਦੀ ਹੈ। ਜਿਵੇਂ ਆਪਾਂ ਲਾਂ ਤੋਂ ਕੋਈ ਸ਼ਬਦ ਲਿਖੀਏ, ਲਾਂ ਲਾ ਕੇ, ਮਤਲਬ ਜਿਵੇਂ ਆਪਾਂ ਲਿਖਤਾ ਮੇਲਾ, ਮੰਮੇ ਦੇ ਉੱਤੇ ਲਾਂ ਲੱਗ ਗਈ, ਕੀ ਇਹਦੇ ਤੇ ਟਿੱਪੀ ਪੈ ਸਕਦੀ? ਨਹੀਂ ਪੈ ਸਕਦੀ। ਟਿੱਪੀ ਕਿੱਥੇ ਪਊਗੀ? ਤੋ ਲਾਂ ਨਾਲ ਨਹੀਂ, ਦੁਲਾਵਾਂ ਨਾਲ ਵੀ ਨਹੀਂ, ਜਿਵੇਂ ਮੈਲਾ, ਟਿੱਪੀ ਕਿੱਥੇ ਪਊ? ਨਹੀਂ। ਬਿਹਾਰੀ ਨਾਲ ਵੀ ਨਹੀਂ ਆਉਂਦੀ, ਬਿਹਾਰੀ ਨਾਲ ਵੀ ਨਹੀਂ ਆਉਂਦੀ, ਬਲਕਿ ਬਿਹਾਰੀ, ਲਾਂ, ਦੁਲਾਂ ਇਹਨਾਂ ਦੇ ਨਾਲ ਬਿੰਦੀ ਦੀ ਵਰਤੋਂ ਕੀਤੀ ਜਾਂਦੀ, ਯਾਦ ਰੱਖਿਓ। ਜਿਵੇਂ ਸ਼ਬਦ ਹੈ ਸਾਡੇ ਕੋਲ ਪੀਂਘ, ਲਓ ਬਿੰਦੀ ਦੀ ਵਰਤੋਂ ਹੋ ਗਈ ਪੀਂਘ, ਠੀਕ ਹੈ। ਇਸ ਤਰ੍ਹਾਂ ਤੁਸੀਂ ਹੋਰ ਵੀ ਸ਼ਬਦ ਲਿਖ ਕੇ ਵੇਖ ਸਕਦੇ ਹੋ। ਤੋ ਮੁਕਤੇ ਦੇ ਨਾਲ ਟਿੱਪੀ ਦੀ ਵਰਤੋਂ ਹੁੰਦੀ ਹੈ। ਜਿਵੇਂ ਸ਼ਬਦ ਹੈ ਸਾਡੇ ਕੋਲ ਮੁੰਡਾ, ਨਹੀਂ ਇੱਥੇ ਤਾਂ ਔਂਕੜ ਲੱਗ ਗਈ, ਯਾਨੀ ਕਿ ਜਿਹੜੇ ਸਾਡੇ ਕੋਲ ਲਘੂ ਨੇ ਉਹਨਾਂ ਦੇ ਨਾਲ ਔਂਕੜ, ਉਹਨਾਂ ਦੇ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ, ਟਿੱਪੀ ਦੀ ਵਰਤੋਂ ਹੁੰਦੀ ਹੈ। ਜਿਹੜੇ ਦੀਰਘ ਨੇ ਉਹਨਾਂ ਨਾਲ ਟਿੱਪੀ ਦੀ ਵਰਤੋਂ ਹੁੰਦੀ। ਇਹ ਜਿਹੜਾ ਨਿਯਮ ਹੈ ਯਾਦ ਰੱਖਿਓ। ਸੌਰੀ, ਮੈਂ ਦੁਬਾਰਾ ਉੱਦਾਂ ਹੀ ਬੋਲ ਗਿਆ। ਜਿਹੜੇ ਤਾਂ ਸਾਡੇ ਕੋਲ ਲਘੂ ਨੇ, ਲਘੂ ਜਿਹੜੇ ਚਿੰਨ੍ਹ ਨੇ ਜਾਂ ਕਹਿ ਲਓ ਲਘੂ ਆਵਾਜ਼ਾਂ ਵਾਲੇ ਨੇ ਜਿਹੜੇ, ਜਿਹਦੇ ਵਿੱਚ ਸਾਡੇ ਕੋਲ ਔਂਕੜ ਹੈ, ਮੁਕਤਾ ਹੈ ਤੇ ਸਿਹਾਰੀ ਹੈ, ਉਹਨਾਂ ਦੇ ਨਾਲ ਤਾਂ ਲੱਗਦੀ ਹੈ ਟਿੱਪੀ। ਮੈਂ ਲਿਖ ਕੇ ਦੱਸ ਦਿੱਤਾ ਟਿੱਪੀ। ਜਿਹੜੇ ਹੈਗੇ ਆ ਦੀਰਘ, ਉਹਨਾਂ ਦੇ ਨਾਲ ਲੱਗਦੀ ਹੈ ਬਿੰਦੀ। ਇਹ ਗੱਲ ਤੁਸੀਂ ਯਾਦ ਰੱਖਣੀ ਹੈ, ਠੀਕ ਹੈ ਜੀ। ਜਿਵੇਂ ਆਪਾਂ ਬੋਲਿਆ ਸੰਗ, ਠੀਕ ਹੈ, ਸੰਗ, ਠੀਕ ਹੈ, ਸੰਗ, ਸੰਗ। ਤੇ ਇਸੇ ਤਰ੍ਹਾਂ ਸਾਡੇ ਕੋਲ ਸ਼ਬਦ ਹੈ ਸਿੰਘ, ਇੱਥੇ ਦੋਵੇਂ ਮੁਕਤੇ ਹੋ ਗਏ, ਇੱਥੇ ਸਿਹਾਰੀ ਵਾਲਾ ਹੋ ਗਿਆ, ਠੀਕ ਹੈ। ਇੱਥੇ ਆਪਾਂ ਔਂਕੜ ਵਾਲਾ ਦੇਖ ਲਿਆ, ਤਿੰਨਾਂ ਦੇ ਨਾਲ ਟਿੱਪੀ ਲੱਗ ਗਈ, ਬਾਕੀਆਂ ਦੇ ਨਾਲ ਬਿੰਦੀ ਲੱਗਦੀ ਹੈ। ਸਵਾਲ ਨੰਬਰ 10, ਨਾ ਸਮਝ ਲੱਗੇ ਵੀਡੀਓ ਰੋਕ ਕੇ ਦੁਬਾਰਾ ਦੇਖ ਲਿਓ। ਪੰਜਾਬੀ ਵਿੱਚ ਕਿਹੜਾ ਵਿਅੰਜਨ ਕੰਬਵਾਂ ਹੈ, ਕੰਬਦਾ ਹੈ, ਜਿਹਦਾ ਉਚਾਰਨ ਚੱਚਾ, ਡਾਡਾ, ਠੱਠਾ, ਗੱਗਾ, ਇੱਥੇ ਗੱਗਾ ਨਹੀਂ ਹੋਣਾ ਚਾਹੀਦਾ, ਰਾਰਾ ਹੋਣਾ ਚਾਹੀਦਾ। ਕੰਬਵਾਂ ਵਿਅੰਜਨ ਦੱਸਣਾ ਤੁਸੀਂ, ਜਿਹੜਾ ਵਿਅੰਜਨ ਜਿਹਦੀ ਆਵਾਜ਼ ਕੰਬਦੀ ਹੈ।
ਤੋ ਸਾਨੂੰ ਸਾਰਿਆਂ ਨੂੰ ਪਤਾ ਰਾਰਾ, ਰਾਰਾ ਵਿਅੰਜਨ ਜਿਹਦੀ ਆਵਾਜ਼ ਕੰਬਦੀ ਹੈ। ਨਾਸਕੀ ਸਵਰ ਦੀ ਪਹਿਚਾਨ ਕਰੋ। ਨੰਨਾ ਮੁਕਤਾ, ਔ, ਗੱਗਾ, ਲੱਲਾ। ਨਾਸਕੀ ਸਵਰ ਨਹੀਂ ਹੋਣਾ ਚਾਹੀਦਾ, ਬਲਕਿ ਵਿਅੰਜਨ ਹੋਣਾ ਚਾਹੀਦਾ। ਨਾਸਕੀ ਵਿਅੰਜਨ ਦੀ ਪਹਿਚਾਨ ਕਰਨੀ ਆ। ਤੋ ਨਾਸਕੀ ਜਿਹੜੀ ਧੁਨੀ ਹੈ ਇੱਥੇ, ਵਿਅੰਜਨ ਧੁਨੀ, ਉਹ ਸਾਡੇ ਕੋਲ ਨੰਨਾ ਊੜੇ ਦਾ, 11 ਦਾ ਊੜਾ ਠੀਕ ਹੈ। ਗਲੋਟਲ ਕਿਹੜੇ ਵਿਅੰਜਨ ਨੂੰ ਅੰਗਰੇਜ਼ੀ ਵਿੱਚ ਕਿਹਾ ਜਾਂਦਾ? ਗਲੋਟਲ ਰਾਰਾ, ਗੱਗਾ, ਹਾਹਾ, ਕੱਕਾ। ਗਲੋਟਲ ਦੇ ਹੋਰ ਨਾਮ ਹੈਗੇ ਜੀ ਘੰਡੀ ਜਾਂ ਸੁਰ ਯੰਤਰੀ, ਠੀਕ ਹੈ, ਘੰਡੀ ਜਾਂ ਸੁਰ ਯੰਤਰੀ, ਉਹ ਹੈਗਾ ਜੀ ਹਾਹਾ, ਈੜੀ, 12 ਦਾ ਈੜੀ। ਸਵਾਲ ਨੰਬਰ 13, ਫਟਕਵਾਂ ਵਿਅੰਜਨ, ਫੜਕਵਾਂ, ਫਟਕਵਾਂ, ਜਿਹਦੀ ਇੱਕਦਮ ਫਟਕੇ ਨਾਲ ਥੱਲੇ ਡਿੱਗਦਿਆਂ ਆਵਾਜ਼ ਆਉਂਦੀ ਹੈ। ਟੈਂਕਾ ਹੈ, ਡੱਡਾ ਹੈ, ਦੱਦਾ ਹੈ ਜਾਂ ਡਾੜਾ ਹੈ? ਇਹਦਾ ਸਹੀ ਉੱਤਰ ਹੈ ਸੱਸਾ, 13 ਦਾ ਸੱਸਾ ਭਾਵ ਡਾੜਾ। ਸਵਾਲ ਨੰਬਰ 14, ਥੋੜੇ ਸਮੇਂ 'ਚ ਆਪਾਂ 20 ਸਵਾਲ ਅੱਜ ਕਰ ਲੈਣੇ ਆ ਬਿਨਾਂ ਸਮਾਂ ਗਵਾਇਆ। ਗੋਲ ਸਵਰਾਂ ਦੀ ਪਹਿਚਾਣ ਕਰਨੀ ਆ। ਇਹਦੇ 'ਚ ਈੜੀ ਗੋਲ ਨਹੀਂ ਹੈ, ਇਹ ਤਾਂ ਸਾਰੇ ਹੀ ਗੋਲ ਨਹੀਂ ਹੈ, ਇਹ ਵੀ ਨਹੀਂ ਹੈ, ਤਾਂ ਊੜਾ ਆਪਸ਼ਨ ਬਿਲਕੁਲ ਠੀਕ ਹੈ। 4 ਇਹ ਗੋਲ ਨੇ, ਮੈਂ ਪਿੱਛੇ ਦੱਸੇ ਸੀ ਨਾ, 4 ਗੋਲ ਹੁੰਦੇ, 6 ਅਗੋਲ ਹੁੰਦੇ, ਬਾਕੀ ਸਾਰੇ 6 ਅਗੋਲ ਨੇ। ਸਵਾਲ ਨੰਬਰ 15, ਦੀਰਘ ਸਵਰ ਨਹੀਂ ਹੈ। ਇਹਨਾਂ ਚੋਂ ਕਿਹੜਾ ਦੀਰਘ ਨਹੀਂ ਹੈ? ਦੀਰਘ ਸਵਰ ਨਹੀਂ ਹੈ ਭਾਵ ਲਘੂ ਨੇ। ਉਹ ਕਿਹੜੇ ਦੋ ਸਵਰ ਜਿਹੜੇ ਲਘੂ ਨੇ? ਈੜੀ ਠੀਕ ਹੈ, ਇਹ ਦੋਨੋਂ ਦੀਰਘ ਹੈ, ਇਹ ਵੀ ਦੀਰਘ ਹੈ, ਇਹ ਵੀ ਦੀਰਘ ਹੈ, ਤਾਂ ਐੜਾ ਮੁਕਤਾ, ਈੜੀ ਸਿਹਾਰੀ, ਈੜੀ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 16, ਆ ਢੁਕਵੇਂ ਨਹੀਂ ਹੈ, ਡੱਕਵੇਂ, ਗਲਤ ਹੋ ਗਿਆ। ਡੱਕਵੇਂ ਵਿਅੰਜਨਾਂ ਦੀ ਗਿਣਤੀ ਦੱਸਣੀ ਹੈ। 14, 15, 18 ਤੇ 19। ਕਿੰਨੀ ਹੈ? 15। ਡੱਕਵੇਂ ਵਿਅੰਜਨ 15 ਔਰ ਅਡੱਕਵੇਂ ਵਿਅੰਜਨ 14। ਸਵਾਲ ਨੰਬਰ 17, ਸਘੋਸ਼ ਵਿਅੰਜਨਾਂ ਨੂੰ ਹੋਰ ਕੀ ਆਖਦੇ ਹਨ? ਨਾਦੀ ਵਿਅੰਜਨ, ਅਘੋਸ਼, ਅਨਾਦੀ। ਸਘੋਸ਼ ਮੈਂ ਅੱਗੇ ਵੀ ਤੁਹਾਨੂੰ ਦੋਸਤੋ ਦੱਸਿਆ ਸੀ, ਸਘੋਸ਼ ਨਾਦ ਤੰਦਾਂ ਦੀ ਕੰਬਣੀ ਨਾਲ, ਸੁਰ ਤੰਦਾਂ ਦੀ ਕੰਬਣੀ ਨਾਲ ਸੰਬੰਧ ਹੁੰਦਾ ਹੈ ਇਹਨਾਂ ਵਿਅੰਜਨਾਂ ਦਾ। ਜਿਵੇਂ ਸਘੋਸ਼ ਜਾਂ ਨਾਦੀ, ਸਘੋਸ਼ ਜਾਂ ਨਾਦੀ ਸੇਮ ਹੈ, ਇੱਕੋ ਚੀਜ਼ ਦੇ ਦੋ ਨਾਮ ਨੇ। ਸੁਰ ਤੰਦਾਂ ਦੀ ਕੰਬਾਹਟ ਨਾਲ ਨਾਦ ਦਾ ਸੰਬੰਧ ਹੁੰਦਾ। ਤੋ ਉਹਨਾਂ ਨੇ ਪੁੱਛਿਆ ਸਘੋਸ਼ ਵਿਅੰਜਨਾਂ ਨੂੰ ਹੋਰ ਕੀ ਕਹਿੰਦੇ ਆ? ਨਾਦੀ ਕਹਿੰਦੇ ਆ, ਤੋ ਅਘੋਸ਼ ਨਹੀਂ ਕਹਿੰਦੇ, ਅਨਾਦੀ ਨਹੀਂ ਕਹਿੰਦੇ। ਊੜਾ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 18, ਨਾਸਕੀ ਕਿਹੜੇ ਕਿਹੜੇ ਹੈ? ਪੰਜ ਨੇ, ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ। ਨਹੀਂ ਤਾਂ ਪਿੱਛੇ ਜਾ ਕੇ ਤੁਸੀਂ ਥਿਊਰੀ ਦੇਖ ਸਕਦੇ ਹੋ।
ਥਿਊਰੀ ਦੇਖ ਸਕਦੇ ਹੋ ਤੁਸੀਂ ਇਹਨਾਂ ਵਿਅੰਜਨਾਂ ਦੀ। ਨਾਦੀ ਅਨਾਦੀ ਉੱਥੇ ਸਾਰੇ ਵੰਡੇ ਹੋਏ ਪੰਜ ਨੇ। ਨਾਸਕੀ ਧੁਨੀਆਂ ਦੀ ਪਹਿਚਾਣ ਕਰਨੀ। ਗੰਗਾ, ਨੰਨਾ, ਨਾਨਾ, ਨੰਨਾ, ਸੱਸਾ। ਸੱਸਾ ਗਲਤ ਹੈ, ਸੱਸਾ ਗਲਤ ਹੈ। ਗੰਗਾ, ਨੰਨਾ, ਨਾਨਾ, ਨੰਨਾ, ਮੰਮਾ। ਸੱਸਾ ਆਪਸ਼ਨ ਬਿਲਕੁਲ ਠੀਕ ਹੈ, ਅੱਗੇ ਪਿੱਛੇ ਪਾਈ ਹੈ ਉਲਝਾਉਣ ਵਾਸਤੇ। ਸੱਸਾ ਬਿਲਕੁਲ ਠੀਕ ਹੈ। ਇੱਥੇ ਗੱਗਾ ਗਲਤ ਹੈ, ਸੱਸਾ ਗਲਤ ਹੈ, ਇੱਥੇ ਵੀ ਸੱਸਾ ਗਲਤ ਹੈ। 18 ਦਾ ਸੱਸਾ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 19, ਅਨਾਦੀ ਅਲਪ ਪ੍ਰਾਣ ਧੁਨੀਆਂ ਦੀ ਪਹਿਚਾਣ ਕਰੋ। ਅਨਾਦੀ ਵੀ ਹੋਣ, ਨਾਦੀ ਨਾ ਹੋਣ, ਅਨਾਦੀ ਹੋਣ, ਨਾਲ ਅਲਪ ਹੋਣ। ਅਲਪ ਪ੍ਰਾਣ ਭਾਵ ਸਾਹ ਦੀ ਹਵਾ ਘੱਟ ਲੱਗਦੀ ਹੋਵੇ। ਇੱਥੇ ਪਹਿਲਾਂ ਅਲਪ ਪ੍ਰਾਣ ਦੇਖ ਲਓ, ਕੱਕਾ ਵੀ ਅਲਪ ਪ੍ਰਾਣ, ਟੈਂਕਾ ਵੀ। ਇੱਥੇ ਖੱਖਾ ਮਹਾਪ੍ਰਾਣ, ਇਸ ਕਰਕੇ ਆਪਸ਼ਨ ਨਹੀਂ ਬਣੂਗੀ। ਠੀਕ ਹੈ ਜੀ। ਇੱਥੇ ਡੱਡਾ ਤੇ ਬੱਬਾ, ਉਹਨਾਂ ਨੇ ਪੁੱਛਿਆ ਅਨਾਦੀ ਹੋਣ, ਅਨਾਦੀ, ਠੀਕ ਹੈ। ਗੱਗਾ, ਜੱਜਾ, ਡੱਡਾ, ਡੱਡਾ ਜਿਹੜੀ ਹੈ ਅਨਾਦੀ ਹੈ, ਇਹ ਵੀ ਗਲਤ ਹੈ, ਸਾਰੀਆਂ ਹੋ ਨਹੀਂ ਸਕਦੀਆਂ। ਕੱਕਾ ਤੇ ਟੈਂਕਾ, ਕੱਕਾ ਪਹਿਲੀ ਲਾਈਨ ਵਾਲੀ ਆ, ਟੈਂਕਾ ਵੀ ਪਹਿਲੀ ਲਾਈਨ ਵਾਲੀ ਆ। 19 ਦਾ ਆ ਗਿਆ ਊੜਾ। ਲਾਸਟ ਸਵਾਲ, ਕਿਹੜਾ ਲਗਾ ਅੱਖਰ ਨਹੀਂ ਹੈ? ਬਿੰਦੀ, ਟਿੱਪੀ, ਅਧਕ, ਬਿਹਾਰੀ। ਸਾਰਿਆਂ ਨੂੰ ਪਤਾ ਤਿੰਨ ਹੁੰਦੇ ਨੇ ਲਗਾ ਅੱਖਰ, ਬਿਹਾਰੀ ਨਹੀਂ ਹੈ। ਸੱਸਾ ਆਪਸ਼ਨ ਬਿਲਕੁਲ ਰਾਈਟ ਹੈ। ਇਹ ਸੀ ਸਾਡੇ ਅੱਜ ਦੇ 20 ਸਵਾਲ, ਥੋੜੇ ਸਮੇਂ 'ਚ ਅਸੀਂ ਕਰ ਲਏ। ਕਲਾਸ ਚੰਗੀ ਲੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ। ਮੈਂ ਤੁਹਾਡਾ ਆਪਣਾ ਗੁਰਸਾਹਿਬ ਸਿੰਘ, ਇਹੋ ਜਿਹੀਆਂ ਵੀਡੀਓ ਹੋਰ ਲਿਆਉਂਦਾ ਰਵਾਂਗਾ। ਤੁਹਾਡੇ ਨਾਲ ਪ੍ਰੋਮਿਸ ਹੈ, ਤੁਹਾਡੇ ਪੇਪਰ ਤੱਕ ਆਪਾਂ ਬਣੇ ਰਵਾਂਗੇ ਤੇ ਸਾਰਿਆਂ ਨੇ ਤਿਆਰੀ ਵਧੀਆ ਕਰਨੀ। ਸਾਰਿਆਂ ਨੂੰ ਬੈਸਟ ਆਫ ਲੱਕ। ਅੱਜ ਵਾਸਤੇ ਇੰਨਾ ਹੀ।